ਹਾਂ ਭਾਈ, ਕਿਵੇਂ ਆ?
ਹਾਂਜੀ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇਹ ਤਾਂ ਭਾਜੀ ਨਾ ਤੂੰ ਲੋਕਾਂ ਸਾਹਮਣੇ ਤਾਂ ਕਹਿ ਕੁ ਦਿਆ ਕਰਾਂ, ਤੂੰ ਕਿਉਂ ਕਹਿੰਦੀ ਭਾਜੀ ਦਾ ਦੱਸ?
ਹਾਂਜੀ ਦੱਸੋ, ਸੌਰੀ ਕਹਿ ਤਾ ਤਾਂ।
ਕਹਿ ਤਾ ਤਾਂ
ਗਲਤੀ ਸ਼ਲਤੀ ਹੋ ਹੀ ਜਾਂਦੀ ਹੈ, ਮੈਂ ਤੁਹਾਡੇ ਤੋਂ ਛੋਟੀ ਹਾਂ, ਮਾਫ਼ ਨਹੀਂ ਕਰ ਸਕਦੀ ਗੀ।
ਹੋ ਜਾਂਦੀ ਤਾਂ। ਛੋਟੀ ਤਾਂ ਹੈਗੀ ਤੂੰ ਤੇ ਪਰ ਤੂੰ ਅ- ਅਕਲ ਤਾਂ ਨਾ ਛੋਟੀ ਰੱਖ ਵੀ ਹੁਣ ਕਿਹੜਾ ਕੋਈ ਸੁਣੀ ਜਾਂਦਾ ਲੈ ਦੱਸ ਤੂੰ। ਮਾਰੀ ਜਾਂਦਾ।
ਲੈ ਸੁਣਦਾ ਤਾਂ ਨੀ ਗਾ, ਫਿਰ ਵੀ ਨਾ ਡਰ ਤਾਂ ਲੱਗਦੀ ਅੱਜ ਕੱਲ੍ਹ ਰਿਕਾਰਡਿੰਗਾਂ ਕਿਤੇ ਬਥੇਰਾ ਹੁੰਦੀਆਂ ਗੀਆਂ, ਹੋ ਜਾਂਦੀਆਂ ਗੀਆਂ।
ਲੈ ਤੈਨੂੰ ਕਿਵੇਂ ਲੱਗਦਾ ਮੈਂ ਰਿਕਾਰਡਿੰਗਾਂ ਕਰੀ ਜਾਂਦਾ ਤੇਰੀਆਂ, ਹੈਂ?
ਊਂ ਹੀ ਹੋ ਜਾਂਦੀਆਂ, ਐਪ ਹੀ ਇਹੋ ਜਿਹੀ ਚੱਲੀ ਅੱਜ ਕੱਲ੍ਹ, ਤੈਨੂੰ ਤੁਹਾਨੂੰ ਪਤਾ ਤਾਂ ਹੈਗਾ, ਤੂੰ ਸਮਝਦਾਰ ਤਾਂ ਹੋਗੇ।
ਸਮਝਦਾਰ ਸਮਝਦਾਰ ਤਾਂ ਆਈ ਆ ਬਸ, ਜਿੱਦਣ ਤੇ ਤੇਰੇ ਨਾਲ ਪਿਆਰ ਪਾਇਆ ਕਾਹਦੀਆਂ ਸਮਝਦਾਰੀਆਂ ਯਾਰ।
ਮਤਲਬ ਮੈਂ ਕਮਲਾ ਕਰਤਾ ਤੁਹਾਨੂੰ, ਹੈ?
ਕਮਲਾ ਨਹੀਂ ਕਰਤਾ ਬੰਦਾ, ਪਿਆਰ ਮੁਹੱਬਤ ਚ ਆਪ ਹੀ ਹੋ ਜਾਂਦਾ ਉਹ ਜਾਂ ਰੋਮਾਂਟਿਕ ਜਿਹਾ ਹੋ ਜਾਂਦਾ ਹੈ।
ਇਹ ਤਾਂ ਹੈ।
ਸਮਝੇ ਨਹੀਂ?
ਹੂੰ।
ਤੇ ਫੇਰ?
ਹੋਰ ਦੱਸ।
ਉਹ ਠੀਕ ਹੈ। ਕੀ ਕਰਦੇ ਆ ਰਾਤ ਨੂੰ ਫਿਰ ਅੱਜ?
ਅਹ ਰਾਤ ਨੂੰ ਕੁਛ ਨਹੀਂ ਕਰਦੀ, ਯਾਦ ਹੀ ਕਰਦੀ ਹੁੰਦੀ ਹਾਂ ਬਸ, ਯਾਦ ਕਰ ਲੈਂਦੀ ਹੈਗੀ। ਉਂਗਲਾਂ ਉਂਗਲਾਂ ਫੇਰ ਲਈਦੀਆਂ ਹੈਗੀਆਂ ਯਾਦ ਕਰ ਕਰ।
ਹਾਂ ਆਈ ਮੈਂ ਬੋਲ ਆਈ ਮੈਂ ਆ ਆਈ ਉਂਗਲਾਂ ਵਾਲੀ ਗੱਲ ਮੈਂ।
ਇੱਕ ਤਾਂ ਇੱਕ ਤਾਂ ਜੇਠ ਜੀ, ਤੂੰ ਤਾਂ ਬਾਹਲਾ ਹੀ ਸੋਹਣਾ ਸੁਨੱਖਾ ਹੈਗਾ, ਇੱਕ ਤਾਂ ਪਤਾ ਨਹੀਂ ਕਿੰਨਾ ਇੰਨਾ ਪਿਆਰ ਤੇਰੇ 'ਚ, ਚੋਬਰ ਬੰਦਾ ਮਿਲਿਆ ਮੈਨੂੰ।
ਹੂੰ।
ਹਾਏ, ਮੈਂ ਕਿਉਂ ਮਨਾ ਕੀਤਾ ਤੁਹਾਡੇ ਨਾਲ ਮੈਰਿਜ ਕਰਾਉਣ ਵਾਸਤੇ।
ਉਹ ਤਾਂ ਕਹਿੰਦੀ ਸੀ ਕਿ ਮੈਂ ਤਾਂ ਕਰਾਉਂਦੀ ਨਹੀਂ, ਇਹਨਾਂ ਤਾਂ ਘੱਟ ਪੜਿਆ ਵਾ।
ਹਾਂ ਬਸ ਇੱਕ ਐਂ ਦੇਖ ਲਿਆ ਵੀ ਉਮਰ ਦਾ ਵੱਡਾ ਹੈਗਾ। ਇਹ ਤਾਂ ਜਮੀ ਨਿਆਣਾ ਹੈ ਜਿਹਦੇ ਨਾਲ ਮੈਂ ਵਿਆਹੀ ਹਾਂ, ਇਹ ਕਿਹੜਾ ਵੱਡਾ ਹੈਗਾ, ਛੋਟਾ ਹੈਗਾ।
ਹਾਂ। ਹੂੰ।
ਇਹ ਜਮੇ ਹੀ ਬਸ ਬੱਚਿਆਂ ਵਾਲੀ ਹਰਕਤ ਹੈ ਇਹਦੀਆਂ ਤਾਂ।
ਹੂੰ, ਆਈ ਆ ਬਸ। ਤੇ ਪਹਿਲੇ ਦਿਨ ਤੋਂ ਹੀ ਹੈ।
ਹੂੰ।
ਪਹਿਲਾਂ ਤੇਰਾ ਪਿਓ ਦੇਖਣ ਆਇਆ ਸੀ ਮੈਨੂੰ ਹੀ।
ਹੂੰ।
ਤੇ ਉਦੋਂ ਤੇਰਾ ਪਿਓ ਵੀ ਮੁੱਕਰ ਗਿਆ, ਇਹ ਤਾਂ ਮੋਟਾ ਬਾਹਲਾ ਹੈ, ਇਹ ਤਾਂ ਐਡਾ ਲੱਗਦਾ ਹੈ, ਸਾਢੇ ਛੇ ਫੁੱਟ ਕੱਦ ਹੈ।
ਨਹੀਂ, ਸਾਢੇ ਛੇ ਫੁੱਟ ਤਾਂ ਨਹੀਂ ਜੇਠ ਜੀ ਤੁਹਾਡਾ ਕੱਦ, ਛੇ ਕੁ ਫੁੱਟ ਹੋਣਾ ਹੈਗਾ।
ਹੋਰ ਕਿੰਨਾ?
ਮੋਟੇ ਤਾਂ ਤੁਸੀਂ ਕਿੱਥੇ ਰਹੇ ਹੋਗੇ, ਹੁਣ ਤਾਂ ਜਿੰਮ ਜਾਂਦੇ ਹੋ, ਕਿੰਨੇ ਪਤਲੇ ਹੋਏ ਪਏ ਹੋਗੇ।
ਤੇ ਜਿੰਮ ਜਾਂਦਾ ਵੀ ਚਲੋ ਠੀਕ ਹੈ, ਵੀ ਉਸ ਟਾਈਮ ਪਤਾ ਕੀ ਸੀ, ਮੈਂ ਉਹ ਕਬੱਡੀ ਖੇਡਦਾ ਸੀ, ਮੇਰੇ ਪੈਰ ਤੇ ਵੱਜ ਗਈ ਸੀ ਸੱਟ।
ਹੂੰ। ਹਾਂਜੀ।
ਠੀਕ ਹੈ।
ਹਾਂਜੀ।
ਤੇ ਸੱਟ ਵੱਜਣ ਦੇ ਨਾਲ ਕੀ ਹੈ ਕਿ ਬੇਬੇ ਨੇ ਉਹ ਸੇਵੀਆਂ ਸੂਵੀਆਂ ਜਿਹੀਆਂ ਜਿਹੜੀਆਂ ਵੱਟ ਕੇ ਮੈਨੂੰ ਦੇ ਦਿੱਤੀਆਂ।
ਹਾਂਜੀ।
ਤੇ ਇੰਨੇ ਨਾਲ ਵੀ ਤੈਨੂੰ ਪਤਾ ਫੈਟ ਚੜ ਗਈ। ਤੇ ਇਹਦਾ ਮਤਲਬ ਕਿ ਇਹ ਥੋੜੀ ਹੈ ਵੀ ਮੈਂ ਕੋਈ ਆਏ ਆ ਵੀ ਕਿੱਦਾਂ ਕੋਈ ਮੈਂ ਮੋਟਾ ਹੀ ਆ ਜਾਂ ਮੈਂ ਸੂਰ ਹੀ ਆ ਕੋਈ, ਦੱਸ।
ਹਾਂਜੀ। ਨਾ ਨਾ, ਸੂਰ ਮੋਟਾ ਤਾਂ ਤੁਹਾਨੂੰ ਕੌਣ ਕਵੇ, ਐਂ ਕੌਣ ਕਹਿ ਦੂਗਾ ਤੁਹਾਨੂੰ?
ਅੱਛਾ।
ਹਾਂ, ਮੈਨੂੰ ਪੁੱਛ ਕੇ ਦੇਖੋ, ਕਿੰਨਾ ਗੱਭਰੂ ਜਵਾਨ ਚੋਬਰ ਬੰਦਾ ਤੂੰ, ਮਰਦ ਆ, ਅਸਲੀ ਮਰਦ ਜਿਹੜਾ ਹੁੰਦਾ ਉਹ ਹੈ। ਹਾਏ, ਮੇਰੇ ਤਾਂ ਨਾ ਅਸਲੀ ਪਾਣੀ ਤਾਂ ਤੁਸੀਂ ਕਢਾਇਆ ਸੀਗਾ, ਇਹ ਤਾਂ ਬਸ।
ਹੂੰ।
ਤੇ ਮੈਂ ਹੀ ਕਢਾਊਂਗਾ ਮੈਂ ਹੁਣ ਫਿਰ ਕੀ ਕਰੂੰਗਾ।
ਹਮ,
ਹੂੰ।
ਹੁਣ ਮੈਨੂੰ ਦੱਸੋ, ਉਹ ਤਾਂ ਕਹਿੰਦੇ ਗੁਗਲੂ ਮੁਗਲੂ, ਮੇਰੀ ਗੁਗਲੀ, ਮੇਰੀ ਗੁੱਗੂ, ਮੇਰੀ ਗੱਗੂ।
ਹੂੰ।
ਹੁਣ ਹੁਣ ਪਿਆਰ ਨਹੀਂ ਹੁੰਦਾ ਤੁਹਾਨੂੰ? ਜਾ ਕੇ ਬਹਿ ਗਏ, ਜਾ ਕੇ ਬਹਿ ਗਏ।
ਮੈਨੂੰ ਬਥੇਰਾ ਆਉਂਦਾ ਪਿਆ। ਮੈਨੂੰ ਤਾਂ ਮੈਨੂੰ ਤਾਂ ਮੈਂ ਤਾਂ ਮੈਨੂੰ ਲੱਗ ਜਾਊਗਾ, ਮੰਗਲ ਬੁੱਧ ਹੋ ਜਾਊਗਾ ਮੈਨੂੰ।
ਕਿੰਨੇ ਦਿਨਾਂ ਬਾਅਦ ਆਉਂਗੇ ਦੱਸੋ ਹੁਣ? ਤੇ ਪਿਛਲੇ ਮੰਗਲ ਬੁੱਧ ਨੂੰ ਵੀ ਤੁਸੀਂ ਐਂ ਕਹਿੰਦੇ ਸੀ, ਪਿਛਲੇ ਮੰਗਲ ਮੰਗਲ ਬੁੱਧ, ਐਤਕੀ ਵੀ ਮੰਗਲ ਬੁੱਧ ਹੋ ਗਿਆ।
ਉਹ ਮੇਰੀ ਗੱਲ ਸੁਣ, ਮੇਰੇ ਗੁਗਲੂ ਮੇਰੀ ਗੁਗਲੂ ਮੁਗਲੂ, ਹੁਣ ਤੈਨੂੰ ਮੈਂ ਕਹਿੰਦਾ ਵੀ ਟਾਈਮ ਲੱਗ ਹੀ ਜਾਂਦਾ।
ਬਸ ਮੈਨੂੰ ਆਉਂਦੇ ਸਾਰੀ ਮੇਰੀਆਂ ਲੱਤਾਂ ਬਸ ਚੱਕ ਲਈ, ਮੈਨੂੰ ਪਤਾ ਨਹੀਂ।
ਤੇ ਝਾਂਜਰਾਂ ਵੀ ਲੈ ਕੇ ਆਉਂਦੀਆਂ ਤੇਰੇ ਵਾਸਤੇ, ਝਾਂਜਰਾਂ ਲਿਆਂਦੀਆਂ ਜੋ।
ਬਸ ਛਣਕਾ ਲਈਆਂ ਆਪਦੇ ਮੋਢਿਆਂ ਤੇ ਰੱਖ ਕੇ।
ਉਹ ਤਾਂ ਛਣਕਾਊਂਗਾ ਹੀ ਮੈਂ, ਕੋਈ ਐਂ ਥੋੜ੍ਹੀ ਰੱਖੂੰਗਾ, ਸੁੱਕੇ ਜਾਣ ਦਊਂਗਾ ਦੱਸ।
ਹਮ,
ਹੂੰ।
ਨਹੀਂ, ਬਹੁਤ ਸੁੱਕੀ ਲੰਘ ਗਈ ਹੁਣ ਤਾਂ। ਪਤਾ ਕਿੰਨੇ ਚਿਰ ਹੋ ਗਿਆ ਤੇਰੇ ਮੰਗਲ ਬੁੱਧ ਮੰਗਲ ਬੁੱਧ ਨੇ ਨਾ, ਪਤਾ ਹੀ ਨਹੀਂ ਕਿੰਨੇ ਮੰਗਲ ਬੁੱਧ ਟਪਾ ਤੇ, ਦੋ ਮਹੀਨੇ ਉਹ ਨੇੜੇ ਦੇ ਨੇੜੇ ਹੋ ਗਏ।
ਸੁੱਕੀ ਨਹੀਂ ਹੁਣ ਗਿੱਲੀ ਹੂੰ। ਉਹ ਆਈ ਹੈ ਯਾਰ, ਹੋ ਜਾਊਗਾ ਸਭ ਕੁਛ। ਹੁਣ ਮੇਰੀ ਗੱਲ ਸੁਣ ਇੱਕ, ਮੇਰੀ ਗੱਲ ਸੁਣ ਇੱਕ।
ਹੋਰ ਨਾਈਟੀ ਲਿਆ ਦੇ ਨਾਲੇ ਮੈਨੂੰ ਇੰਨੀ ਸੋਹਣੀ, ਇੱਧਰੋਂ ਗਿਆ ਤਾਂ ਹੈਗਾ ਆਸਾਮ ਕਣੀ।
ਮੈਂ ਨਾਈਟੀ ਵੀ ਲਿਆ ਦੂੰਗਾ ਤੈਨੂੰ। ਤੇ ਮੈਂ ਕੀ ਕਹਿੰਦਾ ਸੀ, ਫੋਨ ਤੇ ਨਾ ਅੱਜ ਆਪਾਂ ਕਰ ਲਈਏ, ਫੋਨ ਤੇ ਨਹੀਂ ਤੂੰ ਕਢਾ ਸਕਦੀ?
ਹਮ, ਸੱਚੀ? ਹੁਣੀ ਨਹੀਂ, ਫਿਰ ਮੈਂ ਰਾਤ ਨੂੰ ਕਰੂੰਗੀ ਵੀਡੀਓ ਕਾਲ, ਠੀਕ ਹੈ?
ਹੋਰ। ਤੇ ਫੋਨ ਤੇ ਫਿਰ ਸਾਰਾ ਕੁਛ।
ਸਾਰਿਆਂ ਨੂੰ ਸੌਂ ਜਾਣ ਦਿਓ, ਫਿਰ ਮੈਂ ਸਾਰੇ ਨਾ ਕੱਪੜੇ ਰਿਮੂਵ ਕਰਕੇ ਫਿਰ ਕਰੂੰਗੀ, ਠੀਕ ਹੈ ਨਾ?
ਅੱਛਾ, ਵੀਡੀਓ ਕਾਲ ਤੇ ਕਿ?
ਹਾਂ।
ਮੈਂ ਤਾਂ ਕਹਿੰਦਾ ਜੀ ਆਡੀਓ ਤੇ ਕਰ ਕਰਾ ਲਈਏ, ਠੀਕ ਨਹੀਂ ਆਪਾਂ ਸਿਸਟਮ ਆਡੀਓ ਤੇ ਨਹੀਂ ਹੈ ਨਾ।
ਹੈਂ?
ਕਿਵੇਂ ਕਰਨਾ ਦੱਸ?
ਠੀਕ ਹੈ, ਫਿਰ ਮੈਂ ਬਾਥਰੂਮ 'ਚ ਜਾ ਕੇ ਆਡੀਓ ਕਾਲ ਲਾਉਂਦੀ ਹਾਂ ਤੁਹਾਨੂੰ।
ਬਾਥਰੂਮ ਜਾ ਕੇ ਲਾਏਂਗੀ?
ਹਾਂ, ਇੱਥੇ ਨਹੀਂ, ਇੱਥੇ ਤਾਂ ਕੋਈ ਸੁਣ ਲਊਗਾ, ਫਿਰ ਰੂਮ 'ਚ ਤਾਂ ਕੋਈ ਆ ਸਕਦਾ ਨਾ।
ਹਾਂ, ਇਹ ਵੀ ਚੱਕਰ ਹੈ ਸਿਆਪਾ ਹਨਾ।
ਹੂੰ ਹੂੰ
ਚੱਲ ਫਿਰ ਨਾ ਆਪਾਂ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ, ਇਹ ਵੀ ਨਾ ਫਿਰ ਅੰਦਰ ਜਾਣਾ ਕਮਰੇ 'ਚ।
ਹੂੰ ਹੂੰ।
ਤੇ ਜਾਂ ਫਿਰ ਸੌਂ ਜਾਣ ਦੇ, ਉਸ ਤੋਂ ਬਾਅਦ ਮੈਨੂੰ ਕਾਲ ਲਾ ਲਈ ਫਿਰ।
ਠੀਕ ਹੈ, ਤੇ ਰਾਤ ਨੂੰ ਫਿਰ ਵੀਡੀਓ ਕਾਲ ਕਰ ਲਿਓ ਤੁਸੀਂ, ਹੈਂ?
ਹਾਂ, ਮੈਂ ਵੀਡੀਓ ਕਾਲ ਕਰੂੰਗਾ ਤੈਨੂੰ, ਚੰਗਾ।
ਮੈਂ ਬਹੁਤ ਦਿਨ ਹੋ ਗਏ ਮੈਂ ਤੁਹਾਨੂੰ ਦੇਖਿਆ ਨਹੀਂ ਨਾ, ਮੇਰਾ ਮਨ ਬਹੁਤ ਉਦਾਸ ਹੋਇਆ ਪਿਆ ਹੈਗਾ।
ਨਾ ਨਾ ਮੇਰੀ ਜਾਨ, ਮੇਰੇ ਲੱਡੂ, ਐਵੇਂ ਨਹੀਂ ਕਰੀਦਾ ਹੁੰਦਾ ਮੈਂ ਤਾਂ ਕਾਲ।
ਐ ਤੁਸੀਂ ਬੁੱਧਵਾਰ ਨੂੰ ਨਹੀਂ, ਮੰਗਲਵਾਰ ਨੂੰ ਹੀ ਆ ਜਾਇਓ ਨਾਲ, ਠੀਕ ਹੈ ਨਾ?
ਹਾਂ, ਮੰਗਲਵਾਰ ਨੂੰ ਆ ਜਾਊਂਗਾ ਮੈਂ, ਬਸ ਕੱਲ੍ਹ ਕੱਲ੍ਹ ਦਾ ਦਿਨ ਲਾ ਲਾ ਨਾ, ਕੱਲ੍ਹ ਕੱਲ੍ਹ ਮੈਂ ਬਿਜੀ ਹੋਊਂਗਾ ਨਾ ਫਿਰ ਮੇਰੀ ਜਾਨ।
ਠੀਕ। ਬਸ ਕੱਲ੍ਹ ਕੱਲ੍ਹ ਦਾ ਦਿਨ ਹੀ ਹੋਊਗਾ, ਠੀਕ ਹੈ, ਮੈਂ
ਹੂੰ, ਠੀਕ ਹੈ, ਠੀਕ ਹੈ।
ਕਰਦੀ ਹਾਂ ਵੇਟ।
ਓਕੇ ਓਕਾ।